ਜਿਹੜੇ ਹੜ੍ਹਾਂ ਦੇ ਕਰਕੇ ਜਿਹੜੇ ਕਾਫੀ ਘਰ ਜਿਹੜੇ ਆ ਸਰਹੱਦੀ ਖੇਤਰ ਦੇ ਵਿੱਚ ਜਿਹੜੇ ਪ੍ਰਭਾਵਿਤ ਹੋਏ, ਉਹਨਾਂ ਨੂੰ ਲੈ ਕੇ ਜਿਹੜਾ ਅੱਜ ਕਲਗੀਧਰ ਟਰੱਸਟ ਬੜੂ ਸਾਹਿਬ ਵੱਲੋਂ ਜਿਹੜੇ ਆ ਨਵੇਂ ਘਰ ਬਣਾ ਦਿੱਤੇ ਗਏ ਨੇ। ਇਸ ਮੌਕੇ ਮੇਰੇ ਨਾਲ ਕਲਗੀਧਰ ਟਰੱਸਟ ਦੇ ਪ੍ਰੈਜ਼ੀਡੈਂਟ ਡਾਕਟਰ ਦਵਿੰਦਰ ਸਿੰਘ ਜੀ ਮੌਜੂਦ ਨੇ, ਉਹਨਾਂ ਨਾਲ ਗੱਲ ਕਰ ਰਹੇ ਵੀ ਕਿੰਨੇ ਘਰ ਬਣਾਏ ਗਾ। ਹਾਂਜੀ ਬਾਬਾ ਜੀ, ਠੀਕ ਹੈ ਜੀ। ਅੱਜ ਜਿਹੜੇ ਟਰੱਸਟ ਵੱਲੋਂ ਕਿੰਨੇ ਘਰ ਇਹ ਚੱਲ
ਅਸੀਂ ਜੀ ਕੱਲ 6 ਘਰਾਂ ਨੂੰ ਅਸੀਂ ਚਾਬੀਆਂ ਦਿੱਤੀਆਂ ਸੀ ਅੰਮ੍ਰਿਤਸਰ ਜ਼ਿਲ੍ਹੇ ਵਿੱਚ, ਔਰ ਅੱਜ 8 ਘਰਾਂ ਨੂੰ ਗੁਰਦਾਸਪੁਰ ਜ਼ਿਲ੍ਹੇ 'ਚ ਅਸੀਂ ਚਾਬੀਆਂ ਦੇਣੀਆਂ ਨੇ। ਪਹਿਲਾ ਘਰ ਸੀਗਾ, 5 ਇਸ ਪਿੰਡ ਕਾਣਾ ਪਿੰਡ ਵਿੱਚ ਤੇ ਬਾਕੀ 3 ਹੋਰ ਪਿੰਡਾਂ ਵਿੱਚ।
ਬਾਬੇ, ਜਿਹੜੇ ਘਰ ਬਣਾਏ ਗਏ ਨੇ, ਟੋਟਲ ਕਿੰਨਾ ਖਰਚਾ ਆਇਆ ਜਿਹੜਾ ਤੇ ਕਿੰਨੇ ਲਾਈਫ ਟਾਈਮ ਜਿਹੜੇ ਚੱਲਦੇ ਰਹਿਣਗੇ?
ਇੱਕ ਘਰ ਦਾ ਖਰਚਾ ਤਕਰੀਬਨ 6.5 ਲੱਖ ਹੈਗਾ ਜੀ। ਤੇ ਇਹ ਜਿਹੜਾ ਮਟੀਰੀਅਲ ਲੱਗਿਆ ਹੋਇਆ ਹੈ, ਬੜਾ ਹੀ ਇਹ ਡਿਊਰੇਬਲ ਮਟੀਰੀਅਲ ਹੈ। ਇਹਦੇ ਦੋ ਖੂਬੀਆਂ, ਇੱਕ ਤੇ ਇਸ ਨੂੰ ਜੀ ਕੋਈ ਨੁਕਸਾਨ ਨਹੀਂ ਹੁੰਦਾ, ਨਾ ਇਸ ਨੂੰ ਕੋਈ ਟਰਮਾਈਟ ਲੱਗਦਾ ਹੈਗਾ, ਨਾ ਇਸ ਤੇ ਜ਼ੰਗ ਲੱਗਦਾ ਹੈਗਾ, ਔਰ ਸਟਰਡੀ ਮਟੀਰੀਅਲ ਹੈ, ਲਾਈਟ ਵੇਟ ਮਟੀਰੀਅਲ ਹੈਗਾ। ਤੇ ਅਸੀਂ ਕੰਜ਼ਰਵੇਟਿਵ ਐਸਟੀਮੇਟ ਲੈ ਕੇ 50 ਸਾਲ ਦੇ ਇਹ ਘਰ ਚੱਲ ਜਾਂਦਾ। ਤੇ ਵੈਸੇ ਤਾਂ ਇਸ ਤੋਂ ਲੰਬਾ ਲੰਬਾ ਵੀ ਚੱਲਣ ਦੀ ਉਮੀਦ ਹੈ, ਕਿਉਂਕਿ ਉਸ ਨੂੰ ਕੁਛ ਹੁੰਦਾ ਨਹੀਂ ਇਸ ਸ਼ੀਟ ਨੂੰ ਨਾ, ਜਿਹੜੀ ਸ਼ੀਟ ਨਾਲ ਬਣਿਆ ਘਰ। ਤੇ ਇੱਕ ਘਰ ਵਿੱਚ ਖਰਚਾ ਤਕਰੀਬਨ 6.5 ਲੱਖ ਦਾ ਆ ਜਾਂਦਾ, ਜੋ ਅਸੀਂ ਬਣਾਉਣਾ 1500 ਸਕੁਅਰ ਫੁੱਟ ਦਾ, ਤੇ ਜੇ ਛੋਟਾ ਘਰ ਬਣੇ ਤੇ ਉਸ ਤੋਂ ਘੱਟ ਬਣ ਜਾਂਦਾ, ਡਿਪੈਂਡਿੰਗ ਅਪਨ ਜਗ੍ਹਾ ਕਿੰਨੀ ਹੈ ਪਰਿਵਾਰ ਦੀ, ਜਿਸ ਨੂੰ ਲੋੜ ਹੈ, ਉਸ ਦੇ ਅਕੋਰਡਿੰਗਲੀ ਅਸੀਂ।
ਆਉਣ ਵਾਲੇ ਦਿਨਾਂ ਵਿੱਚ ਜਿਹੜੇ ਹੋਰ ਵੀ ਘਰ ਡੈਮੇਜ ਹੈ, ਉਹ ਵੀ ਫਿਰ ਸੇਵਾ ਏਦਾਂ ਹੀ ਚੱਲਦੀ ਰਹੇਗੀ?
ਹਾਂਜੀ, ਅਸੀਂ ਬੇਸਿਕਲੀ ਕੋਆਰਡੀਨੇਟ ਕਰ ਰਹੇ ਹਾਂ ਡਿਸਟ੍ਰਿਕਟ ਐਡਮਿਨਿਸਟ੍ਰੇਸ਼ਨ ਦੇ ਨਾਲ, ਕਿਉਂਕਿ ਆਇਡੈਂਟੀਫਾਈ ਕਰਨਾ ਕਿਹੜਾ ਲੋੜਮੰਦ ਹੈ। ਅਸੀਂ ਹੁਣ ਜੇ ਪਿੰਡ 'ਚ ਆ ਜਾਈਏ, ਦੇਖੀਏ ਕਿਹੜਾ ਲੋੜਮੰਦ ਹੈ, ਤਾਂ ਬੜਾ ਮੁਸ਼ਕਿਲ ਆਇਡੈਂਟੀਫਾਈ ਕਰਨਾ। ਸੋ ਉਹਨਾਂ ਕੋਲ ਸਾਰਾ ਡਾਟਾ ਹੁੰਦਾ ਹੈਗਾ, ਫੈਮਿਲੀ ਦੇ ਰਿਸੋਰਸਸ ਬਾਰੇ ਪਤਾ ਹੁੰਦਾ ਹੈ। ਸੋ ਉਹ ਸਾਨੂੰ ਅਸੀਂ ਆਇਡੈਂਟੀਫਾਈ ਕਰ ਦਿੰਦੇ ਬਈ ਇਸ ਪਿੰਡ 'ਚ ਇਹ ਕਰਦਾ। ਫਿਰ ਅਸੀਂ ਆਪਣੀ ਟੀਮ ਭੇਜ ਕੇ ਵੈਰੀਫਾਈ ਕਰਦੇ ਹਾਂ ਕਿ ਬਾਕੀ ਇਹ ਮੋਸਟ ਨੀਡੀ ਹੈਗੇ, ਤਾਂ ਫਿਰ ਅਸੀਂ ਇਸ ਵਿੱਚ ਹਿੱਸਾ ਪਾਉਂਦੇ ਹਾਂ।
ਪੂਰੇ Punjab ਦਾ ਕਿੰਨਾ ਏਜੰਟ ਹੈ ਜਿਹੜੇ ਘਰ ਬਣਾਉਣ ਦਾ, ਜਿਹੜਾ ਇਸ ਵਕਤ ਬਜਟ ਜਿਹੜਾ ਤਿਆਰ ਆ, ਜਿਹੜੇ ਘਰ ਬਣ ਚੁੱਕੇ?
ਜਿਹੜੇ ਬਣ ਚੁੱਕੇ ਹਨ ਤੇ ਸਮਝ ਲਓ ਜੀ ਕਿ ਤਕਰੀਬਨ 1.5-2 ਕਰੋੜ ਖਰਚ ਹੋ ਚੁੱਕੇ ਹੈ ਜੀ।
ਠੀਕ ਹੈ। ਕਿੰਨੇ ਘਰ ਬਣ ਚੁੱਕੇ ਆ?
ਜਿੰਨੇ ਅਸੀਂ ਬਣਾਏ, 22 ਘਰ ਬਣ ਚੁੱਕੇ ਹਨ।
ਪੂਰੇ Punjab ਅੰਦਰ, ਜਿੱਦਾਂ ਹਰ ਪ੍ਰਭਾਵਿਤ ਇਲਾਕੇ ਸੀ ਜਿਹੜੇ?
ਨਹੀਂ ਅਸੀਂ ਹਾਂ, ਇਹ 5-6 ਜ਼ਿਲ੍ਹੇ ਹੀ ਹੈ ਜੀ ਜੋ ਪ੍ਰਭਾਵਿਤ ਹੈ,
ਅੰਮ੍ਰਿਤਸਰ ਹੋ ਗਿਆ, ਅਜਨਾਲਾ, ਗੁਰਦਾਸਪੁਰ, ਜਿਹੜੇ ਦੀਨਾਨਗਰ।
ਪਠਾਨਕੋਟ ਔਰ ਫਿਰੋਜ਼ਪੁਰ।
ਜੀ ਜੀ।
ਤੇ ਇੰਨਾ ਅੱਛਾ ਹੈਗਾ ਜੀ।
ਸੰਗਤ ਨੂੰ ਕੀ ਦੇਣਾ, ਅਪੀਲ ਕਰਨੀ?
ਅਸੀਂ ਤੇ ਇਹ ਕਹਿੰਦੇ ਹਾਂ ਜੀ ਕਿ ਮਾਨਵਤਾ ਦੇ ਤੌਰ ਤੇ ਇਹ ਅਪੀਲ ਹੈ ਕਿ ਅਸੀਂ ਵੀ ਆਪਣਾ ਹਿੱਸਾ ਪਾਈਏ। ਦੇਖੋ, ਜਿੱਥੇ ਵੀ ਕੋਈ ਵਿਪਦਾ ਆਉਂਦੀ ਹੈ, ਹਰ ਵਿਅਕਤੀ ਉੱਥੇ ਪਹੁੰਚ ਨਹੀਂ ਸਕਦਾ, ਪਰ ਅਸੀਂ ਆਪਣੀ ਮਾਇਆ ਜ਼ਰੂਰ ਸਫਲਾ ਕਰ ਸਕਦੇ ਹਾਂ। ਸੋ ਇਹ ਜੇ ਸੰਸਥਾ ਲੱਗੀ ਹੋਈ ਹੈ, ਬਿਲਕੁਲ ਸਾਡਾ ਟਰਾਂਸਪੇਰੈਂਟ ਸਿਸਟਮ ਹੈ, ਇੱਕ ਇੱਕ ਪੈਸਾ ਅਕਾਊਂਟਡ ਫॉर ਹੈ। ਸੋ ਬਿਨਾਂ ਝਿਜਕਦੇ ਸਾਨੂੰ ਦੱਸ ਦੇਣ ਵੀ ਮੈਂ ਇਤਨਾ ਕੰਟਰੀਬਿਊਟ ਕਰਨਾ ਹੈ, ਕਿਸ ਘਰ ਵਿੱਚ ਕਿੰਨਾ ਪੈਸਾ ਲੱਗਿਆ, ਅਸੀਂ ਉਹਨਾਂ ਨੂੰ ਬਿਲਕੁਲ ਦੱਸਾਂਗੇ ਕਿ ਤੁਹਾਡਾ ਪੈਸਾ ਇਸ ਘਰ ਵਿੱਚ ਲੱਗਿਆ ਹੈ।
ਧੰਨਵਾਦ। ਇਸ
ਅਸੀਂ 25 ਤਰੀਕ ਤੋਂ ਹੀ ਇੱਥੇ ਡੀਸੀ ਸਾਹਿਬ ਦਾ ਸਾਨੂੰ ਸਵੇਰੇ 5 ਵਜੇ ਫੋਨ ਚਲਾ ਗਿਆ ਸੀ। ਅਸੀਂ 25 ਤਰੀਕ 11 ਵਜੇ ਇੱਥੇ ਪਹੁੰਚ ਗਏ ਸੀ ਦੁਪਹਿਰ। ਉਦੋਂ ਤੋਂ ਕੰਟੀਨਿਊ ਅਸੀਂ ਲਗਾਤਾਰ ਪਹਿਲੋਂ ਐਕਸ਼ਨ ਕੀਤਾ, ਫਿਰ ਕੱਪੜਾ ਲੀੜਾ ਖਾਣਾ ਦਿੱਤਾ, ਫਿਰ ਪਸ਼ੂਆਂ ਨੂੰ ਸੰਭਾਲਿਆ ਅਤੇ ਕਰਦੇ ਕਰਦੇ ਅਸੀਂ ਫਿਰ ਸਾਰੀ ਮੇਨਟੇਨੈਂਸ ਕੀਤੀ, ਜੋ ਘਰਾਂ ਦੀ ਸਾਰਾ ਸਮਾਨ ਖਰਾਬ ਸੀ ਉਹ ਠੀਕ ਕਰਵਾਇਆ। ਹੁਣ ਅਸੀਂ ਘਰ ਨਵੇਂ ਬਣਾ ਰਹੇ ਹਾਂ ਤੇ ਇਸ ਜ਼ਿਲ੍ਹੇ 'ਚ ਅੱਜ ਅਸੀਂ 8 ਘਰ ਜੋ ਪਰਿਵਾਰਾਂ ਨੂੰ ਸਪੁਰਦ ਕਰ ਰਹੇ ਹਾਂ।
ਕਿਹੜੇ ਪਿੰਡ ਮੌਜੂਦ ਹੈ ਇਸ ਮੌਕੇ?
ਇਹ ਕਾਨਾਵਾਲ ਹੈ, ਕਾਨਾ ਪਿੰਡ ਹੈ, ਉੱਥੇ ਅਸੀਂ ਅੱਜ ਮੌਜੂਦ ਹੈਗੇ ਹਾਂ।
ਕਾਨਾ ਕਾਨਾ ਪਿੰਡ।
ਤੇ ਅਸੀਂ ਇੱਥੇ ਇਸ ਪਿੰਡ 'ਚ ਪੰਜ ਘਰ ਦੇ ਰਹੇ।
ਆਈਡੀ ਥੋੜੀ ਤਾਂ ਕਰਨੀ ਤੁਹਾਨੂੰ।
ਸੋ ਅਸੀਂ ਸੰਗਤਾਂ ਨੂੰ ਇਹ ਬੇਨਤੀ ਕਰਦੇ ਹਾਂ ਵੀ ਲੈਂਟਰਾਂ ਵਾਲੇ ਘਰ ਇੰਨੀ ਜਲਦੀ ਨਹੀਂ ਮੌਜੂਦਾ ਬਣ ਸਕਦੇ, ਕਿਉਂਕਿ ਸਰਦੀ ਆ ਰਹੀ ਹੈ। ਇਸ ਘਰਾਂ ਦੀ ਵੀ 50 ਸਾਲ ਮਿਆਦ ਹੈ। ਇਹ ਇੱਕ ਘਰ ਜਿਹੜਾ ਹੈਗਾ 6.5 ਲੱਖ ਰੁਪਏ ਚ ਵਿਦ ਫਰਨੀਚਰ। ਅਸੀਂ ਪਰਿਵਾਰ ਨੂੰ ਫਰਨੀਚਰ ਵੀ ਦੇ ਰਹੇ ਹਾਂ, ਫਰਿੱਜ ਵੀ ਦੇ ਰਹੇ ਹਾਂ, ਵਾਸ਼ਿੰਗ ਮਸ਼ੀਨ ਵੀ ਦੇ ਰਹੇ ਹਾਂ, ਕਿਚਨ ਦਾ ਸਾਰਾ ਸਮਾਨ ਦੇ ਰਹੇ ਹਾਂ, ਬੈੱਡ, ਕੰਬਲ, ਗੱਦੇ, ਰਜਾਈਆਂ, ਸਾਰਾ ਫੁੱਲ ਫਲਾਈਜ਼ ਅਸੀਂ ਘਰ ਜਿਹੜਾ ਹੈ ਵਾਸੀਆਂ ਦਾ ਮੁੜ ਵਸੇਬੇ ਚ ਵਸਾਉਣ ਲਈ ਸਾਰਾ ਕੁਝ ਪ੍ਰੋਵਾਈਡ ਕਰ। ਸੋ ਇਹ ਬਹੁਤ ਵੱਡਾ ਕਾਜ ਹੈ, ਇਸ ਇੱਕ ਚੈਰੀਟੇਬਲ ਸੰਸਥਾ ਨੂੰ 6.5 ਲੱਖ ਰੁਪਏ ਇੱਕ ਪਰਿਵਾਰ ਦੇ ਘਰ ਵਾਸਤੇ ਲਾਉਣਾ, ਇਹ ਸਾਰਾ ਸੰਗਤ ਦਾ ਹੀ ਕਾਜ ਹੈ। ਸਾਰੀਆਂ ਸੰਗਤਾਂ ਇਸ ਵਿੱਚ ਮਦਦ ਕਰੋ। ਸਾਰੀ ਸੰਗਤ ਦੇਸ਼ ਵਿਦੇਸ਼ ਦੀ ਦਾਸ ਦੀ ਆਵਾਜ਼ ਸੁਣ ਰਹੇ ਹੋ ਤੇ ਆਪਾਂ ਅਗਰ ਦੀਵਾਲੀ ਜੇ ਆਪਾਂ ਮਨਾ ਰਹੇ ਹਾਂ, ਸਾਡਾ ਬੰਦੀ ਛੋੜ ਜੋ ਦਿਵਸ ਹੈਗਾ ਗੁਰੂ ਸਾਹਿਬਾਂ ਦਾ, ਜਦੋਂ ਗਵਾਲੀਅਰ ਤੋਂ ਮਹਾਰਾਜ ਆਏ ਸੀ, ਉੱਥੇ ਵੀ 52 ਰਾਜਿਆਂ ਨੂੰ ਰਿਹਾ ਕਰਕੇ ਆਏ, ਇੱਥੇ ਆਏ ਤਾਂ ਬਹੁਤ ਖੁਸ਼ੀਆਂ ਮਨਾਈਆਂ ਗਈਆਂ। ਸੋ ਇਹ ਵੀ ਪਰਿਵਾਰ ਨੇ ਜਿਹੜੇ ਸਾਡੇ ਅੱਜ ਮਹਾਰਾਜ ਦੇ ਹੁਕਮ ਦੇ ਵਿੱਚ ਫਲੱਡ ਦੇ ਵਿੱਚ ਆ ਕੇ ਪੀੜਿਤ ਹੋ ਗਏ ਨੇ। ਸੋ ਅਸੀਂ ਇਹਨਾਂ ਦੀ ਖੁਸ਼ੀ ਨੂੰ ਵੀ ਮੁੱਖ ਰੱਖਦੇ ਹੋਏ ਆਪਣੇ ਦਸਵੰਧ ਵਿੱਚੋਂ ਅਗਰ ਜੇ ਮਾਇਆ ਕੱਢ ਕੇ ਦੀਵਾਲੀ ਦੇ ਤਿਉਹਾਰ ਤੇ, ਬੰਦੀ ਛੋੜ ਦੇ ਦਿਵਸ ਦੇ ਤਿਉਹਾਰ ਤੇ ਆਪਾਂ ਇਹਨਾਂ ਦਾ ਬਾਂਹ ਫੜੀਏ, ਕਿਉਂਕਿ ਬਜ਼ੁਰਗ ਨੇ ਬਹੁਤੇ, ਬੱਚੇ ਅੱਗੇ ਪੋਤੇ ਪੋਤੀਆਂ ਪੜ੍ਹ ਰਹੇ ਨੇ, ਸਾਰਿਆਂ ਦੀ ਪੜ੍ਹਾਈ ਰੁਕੀ ਹੋਈ ਹੈ ਕਿਉਂ ਘਰ ਨਹੀਂ ਤੇ ਪੜ੍ਹਾਈ ਨਹੀਂ। ਸੋ ਇਹ ਬਹੁਤ ਵੱਡੀ ਲੋੜ ਹੈ। ਆਪਾਂ ਸਾਰਿਆਂ ਨੂੰ ਇਸ ਕਾਰਜ ਦੇ ਵਿੱਚ ਹਿੱਸਾ ਪਾਉਣਾ ਚਾਹੀਦਾ ਹੈ। ਸੰਸਥਾ ਵਚਨਬੱਧ ਹੈ ਵੀ ਅਸੀਂ ਜਿਵੇਂ ਜਿਵੇਂ ਪ੍ਰਸ਼ਾਸਨ ਸਾਨੂੰ ਲਿਸਟਾਂ ਦਿੰਦਾ ਜਾਏਗਾ, ਅਸੀਂ ਇਹ ਕਾਰਜ ਕਰਾਂਗੇ।
ਆਉਣ ਵਾਲੇ ਦਿਨਾਂ ਵਿੱਚ ਗੱਲ ਕੀਤੀ ਜਾਵੇ ਤਾਂ ਹੋਰ ਵੀ ਘਰ ਜਿਹੜੇ ਬਣਾਏ ਜਾ ਰਹੇ?
ਸਾਡੀਆਂ ਘੱਟੋ ਘੱਟ 10 ਟੀਮਾਂ ਲੱਗ ਚੁੱਕੀਆਂ ਨੇ। ਬੜੀ ਮਹਾਰਾਜ ਦੀ ਬਖਸ਼ਿਸ਼ ਹੈ, ਅਸੀਂ ਪਹਿਲਾ ਘਰ 72 ਘੰਟਿਆਂ 'ਚ ਬਣਾਇਆ ਸੀ। ਹੁਣ ਜਿਹੜੇ 14 ਘਰ ਅਸੀਂ ਅੱਜ ਹੈਂਡਓਵਰ ਕਰ ਰਹੇ ਹਾਂ, ਇਹ ਸਾਡੇ 24 ਘੰਟਿਆਂ 'ਚ ਬਣਿਆ, ਇੱਕ ਘਰ 24 ਘੰਟਿਆਂ 'ਚ ਬਣਿਆ ਹੈ। ਸੋ ਅਜੇ ਵੀ ਅਸੀਂ ਹੋਰ ਸਪੀਡ ਵਧਾ ਸਕਦੇ ਹਾਂ। ਅਗਰ ਸੰਗਤ ਚਾਹੇ ਵੀ ਸਰਦੀ ਤੋਂ ਪਹਿਲੋਂ ਪਹਿਲੋਂ ਸਾਰੇ ਘਰ ਬਣਾਏ ਜਾਣ, ਤਾਂ ਸੰਗਤ ਦੀ ਬਖਸ਼ਿਸ਼ ਸਦਕਾ, ਗੁਰੂ ਮਹਾਰਾਜ ਦੀ ਮਿਹਰ ਸਦਕਾ ਅਸੀਂ ਇਹ ਘਰ 8 ਘੰਟੇ 'ਚ ਵੀ ਬਣਾ ਕੇ ਦੇ ਸਕਦੇ ਹਾਂ। ਸੋ ਸਮਰੱਥਾ ਸੰਗਤ ਦੀ ਹੈ, ਸੰਗਤ ਚਾਹੇ ਸਭ ਕੁਝ ਹੋ ਸਕਦਾ ਹੈ। ਆਪਾਂ ਸਾਰਿਆਂ ਨੂੰ ਮੁੜ ਵਸੇਬੇ 'ਚ ਲਿਆ ਸਕਦੇ ਹਾਂ। ਮੁੜ ਵਸੇਬਾ ਇਕੱਲਾ ਮਕਾਨ ਬਣਾ ਕੇ ਦੇਣਾ ਨਹੀਂ ਹੈ। ਮੁੜ ਵਸੇਬੇ 'ਚ ਅਸੀਂ ਬੱਚਿਆਂ ਦੀ ਪੜ੍ਹਾਈ ਔਰ ਘਰ ਦਾ ਸਾਰਾ ਖਾਣ ਪੀਣ ਦਾ ਸਮਾਨ, ਹਰ ਤਰ੍ਹਾਂ ਦਾ ਘਰ ਦਾ ਸਾਰਾ ਸਮਾਨ, ਮੈਡੀਕਲ, ਉਹਨਾਂ ਦੀ ਸਿਹਤ, ਇਹ ਸਾਰਾ ਕੁਝ ਮੁੜ ਵਸੇਬੇ 'ਚ ਹੈ। ਸੋ ਅਸੀਂ ਉਹਨਾਂ ਦੇ ਬੱਚਿਆਂ ਦੀ ਵੀ ਬਾਂਹ ਫੜੀਏ, ਕੋਈ ਕਾਲਜ 'ਚ ਹੈ ਤਾਂ ਕਾਲਜ ਦੀ ਫੀਸ ਦਾ ਹੈਲਪ ਕਰੀਏ, ਜੇ ਕੋਈ ਛੋਟੇ ਬੱਚੇ ਸਕੂਲਾਂ 'ਚ ਨੇ ਤਾਂ ਉਹਨਾਂ ਦੀ ਹੈਲਪ ਕਰੀਏ, ਜੇ ਕੋਈ ਮੈਡੀਕਲੀ ਟ੍ਰੀਟਮੈਂਟ ਦੀ ਲੋੜ ਹੈ ਤਾਂ ਉਹ ਵੀ ਸਾਡੀਆਂ ਮੈਡੀਕਲ ਕੈਂਪ ਲੱਗ ਰਹੇ ਨੇ, ਅਸੀਂ ਕਰ ਰਹੇ ਹਾਂ। ਸੋ ਚੌਮੁਖੀ ਜੇ ਅਸੀਂ ਉਹਨੂੰ ਚਾਹੁੰਦੇ ਹਾਂ ਵਿਸ਼ਾਲ ਹੋ ਕੇ ਉਹ ਆਪਣੇ ਦੁਬਾਰਾ ਵਸੇਬੇ 'ਚ ਆਵੇ, ਤਾਂ ਸਾਨੂੰ ਚੌਮੁਖੀ ਹੋ ਕੇ ਉਸਦੀ ਬਾਂਹ ਫੜਨ ਦੀ ਲੋੜ ਹੈ। ਆਓ ਆਪਾਂ ਸਾਰੇ।
ਮੈਂਬਰ ਮੌਜੂਦ ਨੇ ਜਿਨ੍ਹਾਂ ਨੂੰ ਅੱਜ ਜਿਹੜੇ ਆ ਕਲਗੀਧਰ ਟਰੱਸਟ ਵੱਲੋਂ ਜਿਹੜੇ ਆ ਘਰ ਬਣਾ ਕੇ ਦਿੱਤੇ ਗਏ ਨੇ। ਹਾਂਜੀ ਭਾਜੀ, ਕੀ ਨਾਂ ਆਪਣਾ?
ਰਣਜੀਤ ਸਿੰਘ ਜੀ।
ਕਿਹੜਾ ਪਿੰਡ ਜੀ?
ਕਾਹਨਾ ਪਿੰਡ ਜੀ।
ਅੱਜ ਜਿਹੜਾ ਘਰ ਬਣਾ ਕੇ ਦਿੱਤਾ ਗਿਆ ਹੈ, ਜਦੋਂ ਹੜ੍ਹ ਆਇਆ ਸੀ ਉਦੋਂ ਇਹ ਘਰ ਬਿਲਕੁਲ ਤਬਾਹ ਹੋ ਗਿਆ ਸੀ।
ਹਾਂਜੀ, ਨਹੀਂ ਪਿਆ ਜੀ।
ਪਾਣੀ ਰਾਤ ਵੇਲੇ ਆਇਆ, ਦਿਨ ਵੇਲੇ?
ਪਾਣੀ ਰਾਤ ਨੂੰ ਆਇਆ।
ਕਿੰਨਾ ਕੁ ਪਾਣੀ ਆ ਗਿਆ ਸੀ ਇਹ ਘਰ ਵਿੱਚ?
ਪਾਣੀ ਇੱਥੇ ਮਾਰੇ ਬਹੁਤ ਜ਼ਿਆਦਾ ਸੀ, ਲੱਖ ਲੱਖ ਨੂੰ ਜ਼ਿਆਦਾ ਸੀ। ਹਾਂਜੀ।
ਅੱਛਾ ਜੀ।
ਹਾਂਜੀ।
ਤੇ ਜਿਹੜਾ ਇਹ ਬਾਬਾ ਜੀ ਤੁਹਾਡੇ ਕੋਲ ਪਹੁੰਚੇ, ਤੁਸੀਂ ਖੁਦ ਉਹਨਾਂ ਤੱਕ ਜਿਹੜੀ ਜਾ ਕੇ ਕੀਤੀ ਪਹੁੰਚ ਕੇ ਖੁਦ?
ਨਹੀਂ ਬਾਬਾ ਜੀ, ਇਹ ਮਹਾਰਾਜ ਨੇ ਆਪ ਹੀ ਰੱਬ ਨੇ ਘੱਲਿਆ ਉਹਨਾਂ ਨੂੰ, ਇੰਨੀ ਸਾਨੂੰ ਲਾਏ ਨਹੀਂ। ਉਹ ਰੱਬ ਨੇ ਉਹਨਾਂ ਨੂੰ, ਉਹ ਆਪ ਜਾਣਦੇ ਹੋਣਗੇ, ਮਹਾਂਪੁਰਖ ਵੀ ਜਾਣਦੇ ਹੋਣਗੇ ਸੰਗਤ ਦੀਆਂ। ਉਹ ਆ ਕੇ ਤੇ ਉਹਨਾਂ ਨੇ ਦੇਖਿਆ ਹਾਲਾਤ ਸਾਡਾ ਬਹੁਤ ਮਾੜਾ ਹੈ।
ਅੱਜ ਕਿੱਦਾਂ ਦਾ ਮਹਿਸੂਸ ਹੋ ਰਿਹਾ ਜਿਹੜਾ ਮੁੜ ਰਹਿਣ ਬਸੇਰਾ ਆਪਣੇ ਘਰ 'ਚ ਹੀ ਹੋ ਗਿਆ?
ਅੱਜ ਹਾਂ, ਅਸੀਂ ਤੇ ਮਹਿਸੂਸ ਉਦੋਂ ਦਾ ਹੀ ਕਰਨ ਦੇ ਜਦੋਂ ਦਾ ਉਹਨਾਂ ਨੇ ਬਣਾਉਣਾ ਸ਼ੁਰੂ ਕੀਤਾ ਵੀ ਇਹੋ ਜਿਹੀ ਬੜੇ ਮੁੜ ਕੇ ਘਰ ਬਣਾ ਤਾ ਸਾਨੂੰ ਵੀ ਅਸੀਂ ਮੈਂ ਵੀ ਨਹੀਂ ਸੀ ਇਹੋ ਜਿਹੀ ਬਣੀ, ਤੇ ਹੁਣ ਘਰ ਲੋਕੀ ਸਭ ਦੇਖਣ ਆਉਂਦੇ ਨੇ।
ਠੀਕ ਹੈ ਜੀ।
ਹਾਂਜੀ, ਇਹੋ ਬਣਿਆ।
ਤੇ ਪਰਿਵਾਰ ਵਿੱਚ ਕੌਣ ਕੌਣ ਰਹਿੰਦੇ ਹੋ?
ਪਰਿਵਾਰ ਚ ਮੈਂ ਤੇ ਸਾਡੇ ਘਰ ਦੀ ਗੱਲ ਠੀਕ ਹੈ।
ਠੀਕ ਹੈ ਜੀ।
ਮੁੰਡਾ ਬਾਹਰ ਹੈ, ਅਸੀਂ ਤੇ ਕੁੜੀ ਇੱਥੇ ਗਾੜੀ ਵਿੱਚ।
ਠੀਕ ਹੈ। ਤੇ ਜਿਹੜੇ ਆਉਣ ਵਾਲੇ ਦਿਨ ਆ, ਉਹਨਾਂ ਪਰਿਵਾਰ ਮੈਂਬਰ ਜਿਨ੍ਹਾਂ ਵੱਲੋਂ ਇਹ ਦੱਸਿਆ ਗਿਆ ਕਿ ਘਰ ਜੋ ਸਾਡਾ ਰੁੜ ਗਿਆ ਸੀ, ਸਾਨੂੰ ਨਹੀਂ ਸੀ ਉਮੀਦ ਵੀ ਜਿਹੜਾ ਮੁੜ ਘਰ ਬਣਾਵਾਂਗੇ, ਪਰ ਸਾਡੀ ਜਿਹੜੀ ਪ੍ਰਮਾਤਮਾ ਨੇ ਮੁੜ ਇੱਕ ਅੱਜ ਫੇਰ ਬਾਂਹ ਫੜੀ, ਜਿਹੜਾ ਰਹਿਣ ਬਸੇਰਾ ਮੁੜ ਸ਼ੁਰੂ ਹੋ ਗਿਆ ਔਰ ਉਹਨਾਂ ਵੱਲੋਂ ਜਿਹੜਾ ਵਾ ਕਲਗੀਧਰ ਟਰੱਸਟ ਦਾ ਜਿਹੜਾ ਵਾ ਧੰਨਵਾਦ ਕੀਤਾ ਜਾ ਰਿਹਾ ਹੈ। ਕੈਮਰਾਮੈਨ ਵਰਿੰਦਰ ਠਾਕੁਰ ਦੇ ਨਾਲ ਹਰਜਿੰਦਰ ਸਿੰਘ ਗੁਰਾਇਆ, Jagbani Punjab ਕੇਸਰੀ ਟੀਵੀ, ਪਿੰਡ ਕਾਹਨਾ, ਜ਼ਿਲ੍ਹਾ ਗੁਰਦਾਸਪੁਰ।